ਫੁੱਲਾਂ ਵਿੱਚੋਂ ਫੁੱਲ ਦੇਸ਼ ਪੰਜਾਬ ਨੀ ਸਈਓ। ਗੱਲ ਕਰੀਏ ਪੰਜਾਬ ਦੀ ਜਵਾਨੀ ਦੀ ਤਾਂ ਸਿਟੀ ਲਾਈਵ ਚੈਨਲ ਵੱਲੋਂ ਤੁਹਾਨੂੰ ਅੱਜ ਜਿਸ ਸ਼ਖਸ ਦੇ ਰੂਬਰੂ ਕਰਵਾਉਣ ਜਾ ਰਹੇ ਹਾਂ, ਇਹ ਸ਼ਖਸ ਪੰਜਾਬ ਦੇ ਨੌਜਵਾਨਾਂ ਲਈ ਇੱਕ ਮਿਸਾਲ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਹੱਥਾਂ ਵਿੱਚ ਹੈ ਨਾ ਕਿੰਨੇ ਖੂਬਸੂਰਤ ਫੁੱਲ ਨੇ ਗੈਂਦੇ ਦੇ, ਤੇ ਵਿੱਚ ਕਰੀਮ ਫੁੱਲ ਵੀ ਹੈ। ਤੁਸੀਂ ਕਰੀਮ ਫੁੱਲ ਨਹੀਂ ਦੇਖੇ ਹੋਣਗੇ, ਬਹੁਤ ਘੱਟ ਦੇਖੇ ਹੋਣਗੇ। ਇਹ ਕਰੀਮ ਫੁੱਲ ਜਿਹੜਾ ਹੈ ਨਾ, ਇਹ ਪੰਜਾਬ ਦੀ ਉਹ ਜਵਾਨੀ ਹੈ ਜਿਹੜੀ ਕਿਸੇ ਵੀ ਹਾਲਾਤ ਦੇ ਵਿੱਚ ਹਾਰ ਨਹੀਂ ਮੰਨਦੀ। ਆਓ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਫੁੱਲਾਂ ਦੇ ਮਾਲਕ, ਜਿਸ ਜ਼ਮੀਨ ਦੇ ਉੱਤੇ ਆਪਾਂ ਖੜੇ ਹਾਂ, ਸਰਦਾਰ ਸਿਮਰਜੀਤ ਸਿੰਘ ਜੀ ਦੇ ਨਾਲ, ਜਿਨ੍ਹਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਇਹ ਇੰਨੇ ਖੂਬਸੂਰਤ ਫੁੱਲ, ਕਰੀਮ ਕਰੀਮ ਤੇ ਗੈਂਦੇ ਦੇ ਵੱਖਰੇ ਵੱਖਰੇ ਰੰਗਾਂ ਦੇ ਫੁੱਲ, ਇਹਨਾਂ ਦੀ ਖੇਤੀ ਇਹ ਕਿਉਂ ਕਰ ਰਹੇ ਨੇ ਤੇ ਕਿੱਥੋਂ ਵਿਚਾਰ ਆਇਆ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਮਰਜੀਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਚਾਨਣਾ ਪਾਓ ਕਿ ਜਿੱਥੇ ਅੱਜ ਲੋਕ ਆਈਲੈਟਸ ਕਰਕੇ ਬਾਹਰ ਜਾ ਰਹੇ ਨੇ, ਸਿਟੀ ਲਾਈਵ ਦੀ ਟੀਮ ਨੇ ਦੇਖਿਆ ਤੁਸੀਂ ਇੱਥੇ ਆਪਣੇ ਬਾਗ ਵਿੱਚ ਵਿਚਰ ਰਹੇ ਹੋ, ਕੀ ਕਾਰਨ ਹੈ?
ਹਾਂਜੀ ਹਾਂਜੀ ਬਿਲਕੁਲ ਜੀ। ਇਹ ਜੀ ਆਪਾਂ ਇੱਥੇ ਇਹਦੀ ਖੇਤੀ ਕਰਕੇ ਵਧੀਆ ਪੈਸੇ ਇੱਥੇ ਵੀ ਕਮਾ ਸਕਦੇ ਹਾਂ, ਸਾਨੂੰ ਬਾਹਰ ਜਾਣ ਦੀ ਲੋੜ ਨਹੀਂ। ਜ਼ਰੂਰੀ ਨਹੀਂ ਵੀ ਬਾਹਰ ਜਾ ਕੇ ਹੀ ਪੈਸੇ ਕਮਾਏ ਜਾਣ, ਆਪਾਂ ਇੱਥੇ ਰਹਿ ਕੇ ਵੀ ਡਿਫਰੈਂਟ ਤਰ੍ਹਾਂ ਦੀ ਖੇਤੀ ਕਰਕੇ, ਜਿਵੇਂ ਸਬਜ਼ੀਆਂ ਦੀ ਹੋ ਗਈ ਤੇ ਅਸੀਂ ਤਾਂ ਫੁੱਲਾਂ ਦੀ ਕਰਦੇ ਹਾਂ, ਫੁੱਲਾਂ ਦੀ ਖੇਤੀ ਕਰਕੇ ਵੀ ਪੈਸੇ ਕਮਾਏ ਜਾ ਸਕਦੇ ਨੇ।
ਹੂੰ ਹੂੰ ਤੇ ਹੁਣ ਇਹ ਵੀ ਚਾਨਣਾ ਪਾਓ ਕਿ ਇਹਨਾਂ ਫੁੱਲਾਂ ਦੀ ਖੇਤੀ ਨੂੰ ਕਰਨ ਦੇ ਲਈ ਤੁਹਾਡੇ ਮਨ 'ਚ ਵਿਚਾਰ ਕਿੱਥੋਂ ਆਇਆ?
ਇਹ ਮੈਮ ਸਾਡੇ ਫਾਦਰ ਸਾਹਿਬ ਪਹਿਲਾਂ ਤੋਂ ਹੀ ਕਰ ਰਹੇ ਸੀਗੇ, ਮੈਂ ਉਦੋਂ ਛੋਟਾ ਜਿਹਾ ਹੀ ਸੀਗਾ, ਉਦੋਂ ਤੋਂ ਹੀ ਕਰ ਰਹੇ ਸੀ। ਇਹ ਸਾਡੇ ਸਰਕਾਰੀ ਡਿਪਾਰਟਮੈਂਟ ਵਾਲਿਆਂ ਨੇ, ਬਾਗਬਾਨੀ ਵਿਭਾਗ ਵਾਲਿਆਂ ਨੇ, ਉਹਨਾਂ ਨੇ ਸ਼ੁਰੂ ਕਰਾਈ ਸੀਗੀ।
ਹੂੰ ਤੇ ਜੇਕਰ ਆਪਾਂ ਗੱਲ ਕਰੀਏ ਤੁਹਾਡੇ ਪਿਤਾ ਜੀ ਦੇ ਇਸ ਇਹਨਾਂ ਫੁੱਲਾਂ ਦੀ ਖੇਤੀ ਕਰਨ ਨੂੰ, ਤਾਂ ਕਿੰਨੇ ਸਾਲ ਹੋ ਗਏ ਤੁਸੀਂ ਆਪਣੇ ਪਿਤਾ ਜੀ ਨੂੰ ਇਸ ਖੇਤੀ ਵਿੱਚ ਦੇਖ ਰਹੇ ਹੋ?
ਮੈਮ ਮੈਂ ਮੈਨੂੰ ਤਾਂ ਉਹ ਸਾਂਭ ਨਹੀਂ ਹੈਗੀ ਉਦੋਂ, ਉਹ ਤੋਂ ਪੱਚੀ ਸਾਲ ਤੋਂ ਕਰ ਰਹੇ ਨੇ ਖੇਤੀ, ਯਾਨੀ ਕਿ ਮੈਂ ਉਹਨਾਂ ਉਹਨਾਂ ਦੇ ਨਾਲ ਦਸ ਸਾਲ ਤੋਂ ਹੋ ਗਏ, ਦਸ ਸਾਲ ਹੋ ਗਏ ਉਹਨਾਂ ਨਾਲ ਕਰ ਰਹੇ ਹਾਂ।
ਕਹਿਣ ਤੋਂ ਭਾਵ ਕਰੀਬ ਤੁਹਾਨੂੰ ਪੱਚੀ ਸਾਲ ਹੋ ਗਏ ਨੇ ਕਿ ਤੁਸੀਂ ਇਹਨਾਂ ਫੁੱਲਾਂ ਨੂੰ ਮਹਿਕਦੇ ਹੋਏ ਖੇਤਾਂ ਵਿੱਚ ਦੇਖ ਰਹੇ ਹੋ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਇਹ ਵੀ ਚਾਨਣਾ ਪਾਓ, ਹੁਣ ਇਸ ਸਮੇਂ ਆਪਾਂ ਜਿਹੜੀ ਹੈ ਨਾ ਜਗ੍ਹਾ ਦੇ ਉੱਤੇ ਖੜੇ ਆ, ਇੱਥੇ ਕਰੀਮ ਗੈਂਦੇ ਦਾ ਫੁੱਲ ਹੈ, ਤੇ ਇਹ ਜਿਹੜੀ ਜਗ੍ਹਾ ਹੈ ਤੁਹਾਡੀ ਆਪਣੀ ਹੈ ਜਾਂ ਤੁਸੀਂ ਠੇਕੇ ਤੇ ਲਈ?
ਹਾਂਜੀ, ਨਹੀਂ ਇਹ ਠੇਕੇ ਤੇ ਹੀ ਹੈ ਮੈਡਮ।
ਤੇ ਜੇਕਰ ਗੱਲ ਕੀਤੀ ਜਾਵੇ ਕਰੀਮ ਫੁੱਲਾਂ ਦੀ, ਬਹੁਤ ਘੱਟ ਮਾਰਕੀਟ 'ਚ ਨਜ਼ਰ ਆਉਂਦੇ ਨੇ, ਤੁਸੀਂ ਕਿੱਥੋਂ ਵਿਚਾਰ ਲਿਆਂਦਾ ਇਹਨਾਂ ਦਾ?
ਇਹ ਮੈਮ ਆਪਣੇ ਸਰਕਾਰੀ ਡਿਪਾਰਟਮੈਂਟ ਵਾਲਿਆਂ ਨੇ ਸ਼ੁਰੂ ਕਰਵਾਈ ਸੀ ਖੇਤੀ।
ਹੂੰ
ਹਾਂਜੀ, ਉੱਥੋਂ ਹੀ ਇਹ ਵਿਚਾਰ ਆਇਆ ਸੀਗਾ।
ਸਿਮਰ ਜੀ, ਇਹ ਵੀ ਚਾਨਣਾ ਪਾ ਦਿਓ ਕਿ ਤੁਸੀਂ ਕਿੰਨੇ ਫੁੱਲਾਂ ਦੀ ਬਾਗਬਾਨੀ ਕਰ ਰਹੇ ਹੋ ਤੇ ਕਿੰਨੇ ਤਰ੍ਹਾਂ ਦੇ, ਕਿਹੜੇ ਕਿਹੜੇ ਮਤਲਬ ਰੰਗ ਦੇ ਫੁੱਲ ਨੇ ਜਿਨ੍ਹਾਂ ਦੀ ਬਾਗਬਾਨੀ ਰਾਹੀਂ ਤੁਸੀਂ ਲਾਹਾ ਚੱਕਦੇ ਹੋ?
ਇਹ ਮੈਮ ਪੰਜ ਪੰਜ ਛੇ ਰੰਗਾਂ ਦੇ ਫੁੱਲ ਨੇ ਜੀ ਆਪਣੇ ਕੋਲ। ਇੱਕ ਗੁਲਾਬ ਹੋ ਗਿਆ ਜੀ, ਇਹਨੂੰ ਗੁਲਟਕ ਕਹਿੰਦੇ ਨੇ, ਵਾਈਟ flower.
ਹੂੰ
ਇਹਦੇ ਚ ਇੱਕ ਯੈਲੋ ਕਲਰ ਵੀ ਹੁੰਦਾ ਇਸੇ ਵੈਰਾਈਟੀ ਚ।
ਹਾਂ
ਤੇ ਗੇਂਦੇ ਚ ਤਿੰਨ ਰੰਗ ਹੁੰਦੇ ਨੇ ਜੀ,
ਹਾਂ
ਉਹ ਵੀ ਆਪਣੇ ਕੋਲ ਹੈਗੇ ਨੇ।
ਗੇਂਦੇ ਦੇ ਵਿੱਚ ਤਿੰਨ ਰੰਗ ਕਿਹੜੇ ਕਿਹੜੇ ਹੁੰਦੇ ਨੇ, ਜਾਣਨਾ ਪਾਓਗੇ? ਆਈ ਦੋ ਤਾਂ ਮੇਰੇ ਕੋਲ ਹੀ ਹੈ।
ਔਰੇਂਜ, ਰੈੱਡ। ਹਾਂਜੀ ਹਾਂਜੀ, ਇਹਦੇ ਵਿੱਚ ਇੱਕ ਰੈੱਡ ਵੀ ਹੁੰਦਾ ਜੀ।
ਅੱਛਾ ਜੀ।
ਇਹ ਦੋ ਰੰਗ ਨੇ, ਯੈਲੋ ਔਰ ਔਰੇਂਜ।
ਹਾਂ, ਤੇ ਇਸ ਤੋਂ ਇਲਾਵਾ ਇੱਕ ਰੈੱਡ ਹੁੰਦਾ ਹੈ ਜੀ।
ਹਾਂਜੀ ਹਾਂਜੀ, ਰੈੱਡ ਵੀ ਹੁੰਦਾ ਜੀ।
ਤੇ ਆਪਾਂ ਜੇਕਰ ਇਸ ਕਰੀਮ ਦੀ ਗੱਲ ਕਰੀਏ, ਇਹ ਦੱਸੋ ਕਿ ਤੁਹਾਨੂੰ ਜ਼ਿਆਦਾ ਮੁਨਾਫਾ ਇਹ ਗੇਂਦੇ ਦੇ ਫੁੱਲ ਦਿੰਦੇ ਨੇ ਜਾਂ ਇਹ ਕਰੀਮ ਦਿੰਦਾ?
ਮੈਮ ਲਗਭਗ ਬਰਾਬਰ ਹੀ ਹੈ ਜੀ, ਕਦੇ ਕੱਢ ਕੇ ਤਾਂ ਦੇਖਿਆ ਨਹੀਂ ਹੈਗਾ ਵੀ ਆਪਾਂ ਵੀ ਕਿਹਦੇ ਚ ਵੱਧ ਆ। ਹਾਂਜੀ
ਤੇ ਜਿਸ ਤਰ੍ਹਾਂ ਸਰਕਾਰਾਂ ਕੰਨਿਓ ਹੈ ਨਾ ਆਪਾਂ ਨੂੰ ਇੱਕ ਹਦਾਇਤ ਦਿੱਤੀ ਜਾਂਦੀ ਹੈ ਕਿ ਉਹ ਫਸਲ ਦੀ ਖੇਤੀ ਕਰੋ ਜਿਸ ਵਿੱਚ ਘੱਟ ਤੋਂ ਘੱਟ ਪਾਣੀ ਦੀ ਵਰਤੋਂ ਹੋਵੇ, ਤੇ ਇਹ ਜਾਣਨਾ ਆਪਾਂ, ਤੁਹਾਨੂੰ ਨਹੀਂ ਲੱਗਦਾ ਵੀ ਇੱਥੇ ਪਾਣੀ ਦੀ ਵਰਤੋਂ ਤੁਸੀਂ ਜ਼ਿਆਦਾ ਕਰਦੇ ਹੋਵੋਗੇ?
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਨਹੀਂ, ਇਹਦੇ ਚ ਸਿਰਫ ਜਿਵੇਂ ਕਣਕ ਨੂੰ ਪਾਣੀ ਲੱਗਦੇ ਉਵੇਂ ਹੀ ਪਾਣੀ ਇਹਨੂੰ ਲੱਗਦੇ ਸੇਮ ਜੀ।
ਤੇ ਆਪਾਂ ਮਤਲਬ ਜੇਕਰ ਪੰਜਾਬੀ 'ਚ ਗੱਲ ਕਰੀਏ ਹੈ ਨਾ, ਤੇ ਪਾਣੀ ਦਾ ਕਿੰਨੀ ਬਚਤ ਕਰ ਦਿੰਦੇ ਹੋ ਜਾਂ ਕਿੰਨਾ ਨੁਕਸਾਨ ਕਰ ਦਿੰਦੇ ਹੋ?
ਨਹੀਂ, ਪਾਣੀ ਦੀ ਬਚਤ ਹੀ ਬਚਤ ਹੈ ਮੈਡਮ, ਨੁਕਸਾਨ ਤਾਂ ਕੋਈ ਨਹੀਂ ਪਾਣੀ ਦਾ ਜੀ। ਇਹ ਧਰਤੀ ਜਾ ਕੇ ਇਹਨੇ ਰੀਚਾਰਜ ਹੋ ਜਾਣਾ ਦੁਬਾਰਾ ਪਾਣੀ ਨੇ।
ਅੱਛਾ ਜੀ।
ਹਾਂਜੀ
ਤੇ ਮੰਨ ਲਓ ਹੁਣ ਤੁਹਾਡੇ ਆਪਾਂ ਪਿੰਡ ਦੀ ਗੱਲ ਕਰੀਏ ਹਨਾ, ਤੇ ਤੁਸੀਂ ਜਿਹੜੀ ਇਹ ਫੁੱਲਾਂ ਦੀ ਖੇਤੀ ਕਰਦੇ ਹੋ, ਤੁਹਾਡੇ ਪਿੰਡ ਦੇ ਵਿੱਚ ਜੋ ਪਾਣੀ ਵਰਤਿਆ ਜਾਂਦਾ ਉਹਦਾ ਕਿੰਨਾ ਪਰਸੈਂਟ ਜਿਹੜਾ ਹੈ ਤੁਹਾਡੀ ਇੱਥੇ ਖੇਤੀ ਦੇ ਵਿੱਚ ਲੱਗਦਾ, ਮਤਲਬ ਕਿੰਨੀ ਤੁਸੀਂ ਮੁਨਾਫਾ ਕਰ ਦਿੰਦੇ ਹੋ ਬਚਤ ਪਾਣੀ ਦੀ ਪਿੰਡ ਵਾਲੇ ਪਾਸਿਓਂ ਜੇ ਦੇਖਿਆ ਜਾਵੇ, ਜੇ ਤੁਸੀਂ ਦੂਸਰੀ ਫਸਲ ਦੀ ਖੇਤੀ ਕਰਦੇ ਹੋ?
ਹਾਂਜੀ। ਉਹਨਾਂ ਨਾਲੋਂ ਹਾਂਜੀ ਦੂਸਰੀ ਜਿਵੇਂ ਆਪਾਂ ਝੋਨਾ ਕਹਿ ਲਈਏ, ਉਹਨਾਂ ਨਾਲੋਂ ਤਾਂ ਸੱਤਰ ਪਰਸੈਂਟ ਅਸੀਂ ਪਾਣੀ ਬਚਾ ਲੈਂਦੇ ਹਾਂ ਉਹਨਾਂ ਫਸਲਾਂ ਝੋਨੇ ਨਾਲੋਂ।
ਕਹਿਣ ਤੋਂ ਭਾਵ ਹਾਂ, ਕਹਿਣ ਤੋਂ ਭਾਵ ਇਹ ਵੀ ਝੋਨਾ ਜਾਂ ਕਣਕ ਦੀ ਫਸਲ ਦੇ ਨਾਲੋਂ ਤੁਹਾਡੀ ਜਿਹੜੀ ਫੁੱਲਾਂ ਦੀ ਬਾਗਬਾਨੀ ਹੈ ਸੱਤਰ ਪਰਸੈਂਟ ਬਚਤ ਕਰਦੀ ਹੈ ਪਾਣੀ ਦੀ।
ਹਾਂਜੀ ਹਾਂਜੀ ਹਾਂਜੀ, ਪਾਣੀ ਦੀ ਬਿਲਕੁਲ।
ਸਿਮਰ ਜੀ, ਇੱਕ ਚਾਨਣਾ ਹੋਰ ਪਾ ਦਿਓ, ਜਿਹੜੀ ਗੈਂਦਿਆਂ ਦਾ ਹੈ ਨਾ ਪੌਦਾ ਆ, ਇਹ ਤੁਹਾਨੂੰ ਅਹ ਕਿੰਨੀ ਵਾਰੀ ਮੁਨਾਫਾ ਦਿੰਦਾ, ਕਹਿਣ ਤੋਂ ਬਾਅਦ ਕਿੰਨੀ ਵਾਰੀ ਦੀ ਤੜਾਈ ਹੁੰਦੀ ਹੈ?
ਹਾਂਜੀ, ਇਹਦੀ ਲਗਭਗ ਮੈਡਮ ਦਸ ਵਾਰ ਤੜਾਈ ਹੋ ਜਾਂਦੀ ਹੈ, ਅੱਠ ਦਸ ਤੜਾਈਆਂ ਹੋ ਜਾਂਦੀਆਂ ਨੇ ਜੀ।
ਇੱਕ ਪੌਦੇ ਤੋਂ ਅੱਠ ਦਸ ਵਾਰੀ ਤੜਾਈ ਹੋ ਜਾਂਦੀ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ।
ਹਫਤੇ ਚਾਰ ਪੰਜ ਦਿਨ ਬਾਅਦ, ਦਸ ਦਿਨ ਬਾਅਦ ਤੜਾਈ ਭਰ ਜਾਂਦੀ ਹੈ ਫੁੱਲਾਂ ਦੀ।
ਤੇ ਤੁਹਾ ਇੱਥੇ ਹੀ ਕਰੀਮ ਗੈਂਦੇ ਦੇ ਸਾਹਮਣੇ ਹੈ ਨਾ ਤੁਹਾਡਾ ਬਾਗ ਹੈਗਾ ਗੁਲਾਬ ਦੇ ਫੁੱਲਾਂ ਦਾ, ਆਪਾਂ ਉਧਰ ਚੱਲੀਏ ਜਰਾ, ਨਾਲੇ ਉਹਨਾਂ ਫੁੱਲਾਂ ਬਾਰੇ ਗੱਲ ਕਰਾਂਗੇ।
ਹਾਂਜੀ ਬਿਲਕੁਲ।
ਪਹਿਲਾਂ ਤਾਂ ਸਿਮਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਨਾ, ਇੰਨੇ ਸੋਹਣੇ ਬਾਗ ਦੇ ਤੁਸੀਂ ਸਾਨੂੰ ਦਰਸ਼ਨ ਕਰਵਾਏ। ਇਹ ਕੁਦਰਤ ਹੈ ਜਿਹਨੂੰ ਦੇਖਣ ਦੇ ਲਈ ਹਰ ਕੋਈ ਤਰਸਦਾ ਹੈ। ਤੇ ਸਿਮਰ ਜੀ ਹੁਣ ਜਾਣਕਾਰੀ ਇਹ ਦਿਓ ਕਿ ਜਿਹੜੇ ਇਹ ਗੁਲਾਬ ਦਾ ਤੁਸੀਂ ਬਾਗ ਲਗਾਇਆ ਹੈ ਨਾ, ਇਸ ਪੌਦੇ ਦੀ ਦੇਖ ਰੇਖ ਕੌਣ ਕਰਦਾ ਹੈ ਤੇ ਕਿਸ ਤਰ੍ਹਾਂ ਇਹ ਜਿਹੜਾ ਬਾਗ ਹੈਗਾ ਤੁਹਾਨੂੰ ਮੁਨਾਫਾ ਦਿੰਦਾ ਹੈ?
ਹਾਂਜੀ ਬਿਲਕੁਲ ਜੀ। ਇਹ ਮੈਮ ਦੇਖ ਰੇਖ ਵਾਸਤੇ ਤਾਂ ਆਪਾਂ ਮਾਲੀ ਰੱਖੇ ਹੋਏ ਨੇ ਦੋ।
ਜੀ
ਹਾਂਜੀ, ਉਹੀ ਇਹਨਾਂ ਦੀ ਦੇਖ ਰੇਖ ਕਰਦੇ ਨੇ।
ਜੀ।
ਹਾਂਜੀ, ਜੋ ਵੀ ਲੋੜ ਹੁੰਦੀ ਹੈ, ਜਦੋਂ ਪਾਣੀ ਦੀ ਲੋੜ ਹੁੰਦੀ ਹੈ ਪਾਣੀ ਲਗਾਉਂਦੇ ਨੇ, ਸਪਰੇਅ ਵਗੈਰਾ ਦੀ ਲੋੜ ਹੁੰਦੀ ਹੈ ਸਪਰੇਅ ਵੀ ਕਰਦੇ ਨੇ।
ਤੇ ਪਰ ਇੱਥੇ ਕੀ ਕਾਰਨ ਹੈ ਕਿ ਗੁਲਾਬ ਦਾ ਜਿਹੜਾ ਕਲਰ ਹੈ ਨਾ ਇੱਕੋ ਹੀ ਫੁੱਲ ਨਜ਼ਰ ਆ ਰਿਹਾ, ਇੱਥੇ ਵੱਖ-ਵੱਖ ਰੰਗ ਨਹੀਂ ਗੁਲਾਬ ਦੇ ਨਜ਼ਰ ਆ ਰਹੇ?
ਇਹ ਮੈਮ ਦੇਸੀ ਗੁਲਾਬ ਹੈ ਜੀ।
ਜੀ
ਹਾਂਜੀ, ਇਹਦਾ ਇਹ ਰੈੱਡ ਕਲਰ 'ਚ ਹੀ ਆਉਂਦਾ ਦੇਸੀ ਗੁਲਾਬ।
ਜੀ। ਤੇ ਆਪਾਂ ਜੇਕਰ ਇਸ ਗੁਲਾਬ ਦੀ ਗੱਲ ਕਰੀਏ ਹੈ ਨਾ, ਕਿੱਥੇ ਤਾਂ ਇਹਦੀ ਤੜਾਈ ਇਸ ਵਕਤ ਤੁਸੀਂ ਕਰ ਰਹੇ ਹੋ, ਪਰ ਇਹ ਗੁਲਾਬ ਜਿਹੜਾ ਹੈਗਾ ਆ ਇਹ ਉਸ ਐਜ਼ it is ਹੀ ਹੈ ਨਾ ਲੱਗਿਆ ਹੋਇਆ।
ਹਾਂਜੀ,
ਤੇ ਕੀ ਸਿਸਟਮ ਹੈ ਇਸ ਦੇ ਗੁਲਾਬ?
ਇਹ ਮੈਮ ਇਹਦੀ ਹਾਰਵੈਸਟਿੰਗ ਸਵੇਰੇ ਹੁੰਦੀ ਹੈ, ਮਾਰਨਿੰਗ ਸੂਰਜ ਚੜ੍ਹਨ ਤੋਂ ਪਹਿਲਾਂ।
ਉਹ ਕਿਉਂ?
ਉਹ ਮੈਮ ਇਹ ਧੁੱਪ ਚੜ੍ਹਨ ਤੋਂ ਬਾਅਦ ਇਹ ਨਾ ਫੁੱਲ ਖੁੱਲ ਜਾਂਦਾ, ਇਹ ਖਰਾਬ ਹੋ ਜਾਂਦਾ।
ਤੇ ਮ- ਮਤਲਬ ਜਿਵੇਂ ਐ ਇਸ ਤਰ੍ਹਾਂ ਛੋਟੀ ਜਿਹੀ ਡੋਡੀ ਹੁੰਦੀ ਹੈ, ਉਦੋਂ ਤੋੜਦੇ ਹੋ ਤੁਸੀਂ ਇਹਨੂੰ?
ਅਹ ਨਹੀਂ ਮੈਮ, ਥੋੜਾ ਜਿਹਾ ਖੁੱਲ ਜਾਂਦਾ ਹੈ।
ਅੱਛਾ ਜੀ,
ਹਾਂਜੀ ਹਾਂਜੀ, ਉਦੋਂ ਤੋੜਦੇ ਆ।
ਉਦੋਂ ਤੋੜਦੇ ਹੋ। ਅਹ ਫਿਰ ਜਿਹੜੇ ਇਹ ਵਾਲਾ ਗੁਲਾਬ ਜਿਹੜਾ ਹੁਣ ਖਿਲ ਚੁੱਕਿਆ ਵਾ ਹਨਾ, ਇਹ ਕਿਉਂ ਨਹੀਂ ਤੋੜਿਆ ਜਾਂਦਾ?
ਹਾਂਜੀ, ਇਹ ਮੈਮ ਇਹ ਖਰਾਬ ਹੋ ਜਾਂਦਾ ਇਦਾਂ ਦਾ ਫੁੱਲ ਜੀ।
ਹੂੰ।
ਹਾਂਜੀ, ਇਹ
ਤੇ ਜੇਕਰ ਆਪਾਂ ਗੱਲ ਕਰੀਏ ਹਨਾ ਇਸ ਪੌਦੇ ਦੀ, ਗੁਲਾਬ ਦੇ ਬਾਗ ਦੀ, ਹੁਣ ਇਹ ਵੀ ਚਾਨਣਾ ਪਾ ਦਿਓ ਸਾਡੇ ਦਰਸ਼ਕਾਂ ਨੂੰ, ਦੱਸੋ ਕਿ ਇਸ ਬਾਗ ਤੋਂ ਤੁਸੀਂ ਜਿਹੜੀ ਇਹ ਫੁੱਲਾਂ ਦੀ ਕਟਾਈ ਹੈ ਕਿੰਨੇ ਸਮੇਂ ਬਾਅਦ ਕਰਦੇ ਹੋ ਤੇ ਇਹ ਗੁਲਾਬ ਜਿਹੜਾ ਹੈ ਤੁਹਾਨੂੰ ਕਿੰਨਾ ਸਮਾਂ ਮੁਨਾਫਾ ਦਿੰਦਾ ਹੈ?
ਇਹ ਮੈਮ ਇਹ ਸ਼ੁਰੂ ਪੰਜ ਸਾਲ ਦੀ ਖੇਤੀ ਹੈ ਇਹ। ਇੱਕ ਵਾਰ ਬੂਟਾ ਲਾ ਦਈਏ, ਸਾਲ ਤੋਂ ਬਾਅਦ ਬੂਟਾ ਤਿਆਰ ਹੋ ਜਾਂਦਾ, ਪੰਜ ਸਾਲ ਇਹ ਫੁੱਲ ਦਿੰਦਾ ਉਸ ਤੋਂ ਬਾਅਦ ਹੀ।
ਸਿਮਰ ਜੀ, ਇੱਕ ਚਾਨਣਾ ਹੋਰ ਪਾ ਦਿਓ, ਜਿਹੜੀ ਤੁਸੀਂ ਇਹ ਗੁਲਾਬ ਦੀ ਬਾਗਬਾਨੀ ਲਗਾਈ ਹੋਈ ਹੈ ਇਹ ਕਿੰਨੇ ਖੇਤਰ ਵਿੱਚ ਹੈ
ਇਹ ਆਪਣੇ ਜੀ ਬਾਰਾਂ ਕਿੱਲਿਆਂ ਚ ਹੈ ਜੀ।
ਔਰ ਜਿਹੜੀ ਗੇਂਦੇ ਦੀ ਲਗਾਈ ਹੈ ਉਹ?
ਉਹ ਮੈਮ ਵਿੱਚ ਹੀ ਸਾਰੇ ਹੀ ਮਿਲਾ ਕੇ ਹੀ ਟੋਟਲ ਫੁੱਲਾਂ ਦੀ ਜਿਹੜੀ ਖੇਤੀ ਹੈ ਉਹ ਬਾਰਾਂ ਕਿੱਲੇ ਹੈ।
ਤੇ ਜੇਕਰ ਆਪਾਂ ਗੱਲ ਕਰੀਏ ਖਰਚੇ ਦੀ, ਲੇਬਰ ਦਾ ਖਰਚਾ ਵੀ ਹੈ, ਹੋਰ ਵੀ ਖਰਚੇ ਆ, ਉਹ ਸਾਰਾ ਖਰਚਾ ਨਿਕਾਲ ਕੇ ਇੱਕ ਸਾਲ ਦੀ ਤੁਹਾਨੂੰ ਕੀ ਬਚਤ ਹੋ ਜਾਂਦੀ ਹੈ?
ਹਾਂਜੀ, ਇੱਕ ਕਿੱਲੇ ਚੋਂ ਡੇਢ ਦੋ ਲੱਖ ਦੀ ਇਨਕਮ ਹੋ ਜਾਂਦੀ ਹੈ ਜੀ।
ਸਿਮਰ ਜੀ, ਇੱਕ ਚਾਨਣਾ ਹੋਰ ਪਾ ਦਿਓ, ਜਿਹੜੀ ਤੁਸੀਂ ਇਹ ਫੁੱਲਾਂ ਦੀ ਬਾਗਬਾਨੀ ਕਰਦੇ ਹੋ, ਕਿ ਸਰਕਾਰ ਵੱਲੋਂ ਕੋਈ ਇਸ ਬਾਗਬਾਨੀ ਦੇ ਲਈ ਲੋਨ ਮਿਲਦਾ ਹੈ? ਜੇਕਰ ਮਿਲਦਾ, ਕੀ ਉਹਦੇ ਤੇ ਤੁਹਾਨੂੰ ਸਬਸਿਡੀ ਮਿਲਦੀ ਹੈ?
ਨਹੀਂ, ਸਬਸਿਡੀ ਮੈਡਮ ਮਿਲ ਜਾਂਦੀ ਹੈ, ਲੋਨ ਦਾ ਤਾਂ ਮੈਨੂੰ ਪਤਾ ਨਹੀਂ, ਖੈਰ ਕਦੇ ਲਿਆ ਨਹੀਂ ਹੈਗਾ ਫੁੱਲਾਂ ਦੇ ਲੋਨ।
ਤੇ ਸਬਸਿਡੀ ਜੇਕਰ ਮਿਲਦੀ ਹੈ, ਕੀ ਤੁਸੀਂ ਸਬਸਿਡੀ ਲਈ?
ਨਹੀਂ, ਮੈਂ ਸਬਸਿਡੀ ਐਕਚੁਅਲ ਚ ਲੈ ਨਹੀਂ ਪਾਇਆ ਸਬਸਿਡੀ, ਇਹਦੇ ਲਈ ਡਾਕੂਮੈਂਟੇਸ਼ਨ ਬਹੁਤ ਜ਼ਿਆਦਾ ਲੱਗਦੀਆਂ ਨੇ।
ਜੀ। ਅਹ ਤੇ ਦਰਸ਼ਕਾਂ ਨਾਲ ਇੱਥੇ ਇੱਕ ਹੁਣ ਇੱਕ ਐਂਡ ਦੇ ਵਿੱਚ ਅੱਜ ਜੇ ਤੁਸੀਂ ਹੁਕਮ ਦਵੋ ਫੁੱਲ ਤੋੜ ਲਵਾਂ?
ਹਾਂਜੀ, ਤੋੜ ਲਓ ਬਿਲਕੁਲ ਜੀ।
ਕਹਿੰਦੇ ਫੁੱਲਾਂ ਵਿੱਚੋਂ ਫੁੱਲ ਗੁਲਾਬ ਨੀ ਸਈਓ, ਦੇਸ਼ ਵਿੱਚੋਂ ਦੇਸ਼ ਪੰਜਾਬ ਨੀ ਸਈਓ, ਤੇ ਨੌਜਵਾਨਾਂ ਵਿੱਚੋਂ ਨੌਜਵਾਨ ਲੁਧਿਆਣੇ ਦਾ ਸਿਮਰਜੀਤ ਸਿੰਘ ਨੀ ਸਈਓ। ਸਿਮਰਜੀਤ, ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਿਹਨਤ ਕਰਨ ਲਈ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ ਹਨਾ, ਇੱਕ ਸੁਨੇਹਾ ਦਿਓ।
ਹਾਂਜੀ, ਮੈਂ ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗਾ ਵੀ ਤੁਸੀਂ ਬਾਹਰ ਜਾਓ, ਬਿਲਕੁਲ ਜਾਓ, ਪਰ ਘੁੰਮਣ ਜਾਓ ਬਾਹਰ, ਕੰਮ ਪਰ ਇੱਥੇ ਹੀ ਕਰੋ, ਕਿਉਂਕਿ ਡਿਫਰੈਂਟ ਡਿਫਰੈਂਟ ਕੰਮ ਆਪਣੇ ਤਰੀਕੇ ਦੇ ਨਾਲ ਤੁਸੀਂ ਸ਼ੁਰੂ ਕਰਕੇ ਵਧੀਆ ਇਨਕਮ ਬਣਾ ਸਕਦੇ ਹੋ।
ਦੋਰਾਹੇ ਦੇ ਵਿੱਚ ਮਿਸਾਲ ਹੈ ਨੌਜਵਾਨ ਸਿਮਰਜੀਤ, ਜੋ ਦੋਰਾਹੇ ਦੇ ਵਿੱਚ ਇੱਥੇ ਇਹ ਜ਼ਮੀਨ ਲੈ ਕੇ ਬਾਗਬਾਨੀ ਕਰ ਰਿਹਾ, ਉਹ ਵੀ ਫੁੱਲਾਂ ਦੀ। ਜਿੱਥੇ ਅੱਜ ਪੰਜਾਬ ਦਾ ਨੌਜਵਾਨ ਪੈਸੇ ਦੀ ਦੌੜ ਦੇ ਵਿੱਚ ਆਈਲੈਟਸ ਕਰਕੇ ਬਾਹਰੇ ਮੁਲਕਾਂ ਦੇ ਵਿੱਚ ਜਾ ਕੇ ਬੇਰੀਆਂ ਤੱਕ ਤੋੜਦਾ ਹੈ, ਵੇਟਰ ਤੱਕ ਲੱਗਦਾ ਹੈ, ਉੱਥੇ ਹੀ ਸਿਮਰ ਦੀ ਇਹ ਮਿਸਾਲ ਹੈ ਕਿ ਇਹ ਨੌਜਵਾਨ ਆਪਣੇ ਹੀ ਘਰ ਦੇ ਕੋਲ ਰਹਿ ਕੇ ਆਪਣੇ ਹੀ ਖੇਤਾਂ ਦੇ ਵਿੱਚ, ਜਾਂ ਕੁਝ ਇਹਨਾਂ ਨੇ ਜ਼ਮੀਨ ਜਿਸ ਤਰ੍ਹਾਂ ਠੇਕੇ ਤੇ ਲਈ ਹੈ, ਠੇਕੇ ਤੇ ਜ਼ਮੀਨ ਲੈ ਕੇ ਫੁੱਲਾਂ ਦੀ ਬਾਗਬਾਨੀ ਕਰ ਰਹੇ ਨੇ। ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਣੇ ਬਾਪੂ ਦੇ ਕਿੱਤੇ ਨੂੰ ਹੀ ਅੱਗੇ ਲੈ ਕੇ ਜਾ ਰਹੇ ਨੇ, ਵਧਾ ਰਹੇ ਨੇ। ਨੌਜਵਾਨੋ, ਸਿਰਫ ਵਿਚਾਰ ਦੀ ਲੋੜ ਹੈ ਤੇ ਮਿਹਨਤ ਦੀ ਲੋੜ ਹੈ। ਇਹ ਜਿਹੜੇ ਫੁੱਲਾਂ ਦੀ ਖੇਤੀ ਹੈ ਨਾ, ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਹੈ, ਪਰ ਜਿਹੜਾ ਫਲ ਹੈ ਨਾ, ਤੁਸੀਂ ਪੈਸਾ ਜੋੜਦੇ ਜੋੜਦੇ, ਗਿਣਦੇ ਗਿਣਦੇ ਥੱਕ ਜਾਓਗੇ, ਪੈਸਾ ਨਹੀਂ ਮੁੱਕਣਾ।